ਇੱਕ ਗੱਲ ਜੱਗੇ ਨੂੰ ਮੈਂ ਪੁੱਛਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੁਆਬੇ ਦੇ ਵਿੱਚੋਂ ਕਿਹੜਾ ਆਉਣ ਵਾਲਾ ਪਲੇਅਰ ਲੱਗਦਾ ਵੀ ਜਿਹੜਾ ਦੁਨੀਆ ਦਾ ਮਹਾਨ ਆ? ਜੱਗਿਆ ਇੱਧਰ। ਪਾਲੇ ਨੂੰ ਮੱਖਣ ਵਾਲੀ ਜੀ ਨੇ ਪੁੱਛਿਆ ਵੀ ਆਉਣ ਵਾਲੇ ਸਮੇਂ 'ਚ ਕੌਣ ਹੈ। ਪਹਿਲਾਂ ਉਸ ਤੋਂ ਵੀ ਬੱਗਿਆਂ ਵਾਲੇ ਮੰਗੀ ਜੀ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਦੁਆਬੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਾਲਾ ਦੁਨੀਆ ਦਾ ਮਹਾਨ ਬਣੇਗਾ। ਮੱਖਣ ਵਾਲੀ ਜੀ ਨੇ ਪੁੱਛਿਆ ਚਿੱਟੀ ਵਾਲੇ ਜੱਗੇ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ, ਨਹੀਂ, ਪਾਲੇ ਨੂੰ ਪੁੱਛਿਆ ਵੀ ਦੱਸ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਦੁਆਬੇ ਦੇ ਵਿੱਚੋਂ ਕਿਹੜਾ ਜਾਫੀ ਵਧੀਆ ਲੱਗਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨਾਮ ਕਰੇਗਾ? ਤੇ ਪਾਲੇ ਨੇ ਚਿੱਟੀ ਵਾਲੇ ਜੱਗੇ ਦਾ ਨਾਮ ਲਿਆ। ਤਾੜੀਆਂ ਮਾਰੋ ਇੱਕ ਵਾਰ। ਤੇ ਫੇਰ ਮੈਂ ਸ਼ੈਪਟਨ ਜੱਗੇ ਨੂੰ ਪੁੱਛਿਆ, ਚਿੱਟੀ ਵਾਲੇ ਨੂੰ, ਵੀ ਆਉਣ ਵਾਲੇ ਸਮੇਂ 'ਚ ਤੈਨੂੰ ਕਿਹੜਾ ਲੱਗਦਾ ਵੀ ਦੁਆਬੇ ਦੇ ਵਿੱਚੋਂ ਇੱਕ ਵੱਡਾ ਪਲੇਅਰ ਉੱਠੇਗਾ ਜਿਹੜਾ ਦੁਨੀਆ ਤੇ ਵੱਡਾ ਨਾਮ ਕਰੇਗਾ? ਉਹਨੇ ਨਾਮ ਆ 6 ਫੁੱਟ ਤੇ 2-3 ਇੰਚ ਦੇ ਚੋਬਰ ਕਾਲੇ ਸੰਘਿਆਂ ਵਾਲੇ Sunny ਦਾ ਲਿਆ। ਲੈ ਵੀ Sunny, ਆ ਕੇ ਫਤਿਹ ਬੁਲਾਓ ਯਾਰ, ਦੁਨੀਆ ਦੇ ਬ੍ਰਾਂਡ ਹੋ ਤੁਸੀਂ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਇੱਕ ਵਾਰ। ਇਹ Sunny ਹੈ ਕਾਲੇ ਸੰਘਿਆਂ ਦਾ, ਇਹ ਹਾਰਲੇ ਦਾ ਜੇਤੂ ਹੈ। ਤੇ ਅੱਜ ਇੱਥੇ ਖੜ ਜਾ, ਅੱਜ ਆਪਾਂ ਇਹਨੂੰ ਪੁੱਛਣਾ ਬਈ ਦੁਆਬੇ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਬਤੌਰ ਜਾਫੀ ਤੈਨੂੰ ਕਿਹੜਾ ਲੱਗਦਾ? ਕੱਲ ਨੂੰ ਨਹੀਂ, ਕੱਲ ਨੂੰ ਤਾਂ ਸੋਚ ਕੇ ਦੱਸੇਗਾ, ਅੱਜ ਦੱਸ ਵੀ ਕਿਹੜਾ ਉੱਠੂਗਾ। ਹੈ ਸੋਚ ਕੇ ਦੱਸੇਗਾ? ਚੱਲ ਕੱਲ ਨੂੰ ਸੋਚ ਕੇ ਆ ਜੀ, ਕੱਲ ਨੂੰ ਆਪਾਂ ਦਰਸ਼ਕਾਂ ਨੂੰ ਦੱਸਾਂਗੇ ਵੀ ਮੰਗੀ ਤੋਂ ਬਾਅਦ ਪਾਲਾ, ਪਾਲੇ ਤੋਂ ਬਾਅਦ ਚਿੱਟੀ ਵਾਲਾ ਜੱਗਾ, ਜੱਗੇ ਤੋਂ ਬਾਅਦ Sunny ਕਾਲੇ ਸੰਘਿਆਂ ਵਾਲਾ। ਤੇ Sunny, ਚਾਰਾਂ ਮੁੰਡਿਆਂ ਦਾ ਕੱਦ 6 ਫੁੱਟ ਹੈ ਤੇ ਤੈਨੂੰ ਵੀ ਕੋਈ 6 ਫੁੱਟੀਆ ਚੋਬਰ ਸੋਚਣਾ ਪੈਣਾ ਕੱਲ ਨੂੰ। ਇਹ ਖਾਸੀਅਤ ਹੈ ਬੱਗਿਆਂ ਵਾਲੇ ਮੰਗੀ ਦੀ ਵੀ ਜਦੋਂ ਮੁੰਡੇ ਖੜਦੇ ਆ ਨਾ ਸੈੱਟ 'ਚ, ਸਾਰੇ 6-6 ਫੁੱਟ ਦੇ ਲੈ ਕੇ ਖੜਦਾ ਬੱਗਿਆਂ ਵਾਲਾ ਮੰਗੀ। ਇੱਕ ਤਾੜੀ ਬੱਗਿਆਂ ਵਾਲੇ ਮੰਗੀ ਦੇ ਨਾਂ ਤੇ ਵੀ ਜ਼ੋਰਦਾਰ ਮਾਰ ਦਿਓ, ਜਿਹਨੇ ਆਪ ਤਾਂ ਕਬੱਡੀ ਖੇਡੀ ਹੈ, ਜਿਹਨੇ ਆਪ ਕਬੱਡੀ ਖੇਡੀ ਤੇ ਖੜਾਈ ਹੈ। ਉਹ ਫਿਰਦਾ ਗਾਲਬ ਦਾ ਮੰਦਰ। ਲੈ ਵੀ ਮੰਦਰਾ, ਮਾੜਾ ਜਿਹਾ ਇੱਧਰ ਨੂੰ ਆ। ਇਹ ਗਾਲਬ ਦਾ ਮੰਦਰ ਹੈ। ਬਾਜੇ ਖਾਨੇ ਦਾ ਬਰਾੜ ਸਾਥੋਂ ਸਦਾ ਲਈ ਵਿਛੜ ਗਿਆ, ਹਰਜੀਤ ਬਰਾੜ। ਜਿਹੜੇ ਜਿਹੜੇ ਹਰਜੀਤ ਬਰਾੜ ਨੂੰ ਪਿਆਰ ਕਰਦੇ ਰਹੇ ਆ, ਤਾੜੀਆਂ ਹਰਜੀਤ ਬਰਾੜ ਦੇ ਨਾਂ ਤੇ ਵੀ ਜ਼ੋਰਦਾਰ ਮਾਰੋ। ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ ਆ। ਗਾਲਬ ਪਿੰਡ ਮਾਲਵੇ ਦਾ ਬੜਾ ਮਸ਼ਹੂਰ ਪਿੰਡ ਹੈ ਮੇਰੇ ਵੀਰੋ, ਜਗਰਾਉਂ ਦੇ ਬਿਲਕੁਲ ਲਾਗੇ ਕਰਕੇ ਆ, ਜਗਰਾਵਾਂ ਦਾ ਏਰੀਆ ਹੈ। ਮੰਦਰ ਗਾਲਬ ਵਾਲੇ ਨੂੰ ਕਹਿੰਦੇ ਵੀ ਬਰਾੜ ਨੇ ਕਿਹੜਾ ਕਹਿਤਾ ਸੀ ਵੀ ਸਾਡੀ ਟੀਮ, ਮੇਰਾ ਖਿਆਲ ਆ ਬਰਾੜ ਚੂੜ ਚੱਕ 'ਚ ਖੇਡਦਾ ਸੀ, ਚੂੜ ਚੱਕ ਦੇ ਹੱਕ ਦੇ ਵਿੱਚ ਸੀਗਾ ਬਾਜੇ ਖਾਨੇ ਵਾਲਾ ਬਰਾੜ। ਉਦੋਂ ਸਵਰਨੇ ਬੈਲੀ ਹੁਣੀ ਖੇਡਦੇ ਸੀਗੇ ਚੂੜ ਚੱਕ ਵਾਲੇ। ਉਹ ਕਹਿੰਦੇ ਵੀ ਗਾਲਬ ਵਾਲੇ ਚੂੜ ਚੱਕ ਨੂੰ 20 ਸਾਲ ਨਹੀਂ ਹਰਾ ਸਕਦੇ। ਠੀਕ ਹੈ, ਆ ਮੇਰੀ ਬੇਨਤੀ ਹੈ ਜੀ, ਮੈਚ ਦਾ ਫੈਸਲਾ। ਹਾਂਜੀ।